ਬਾਕੀ ਹੋਰ ਆ ਜੀ ਜਿਹੜੇ ਲੋਕ।
ਉਹ ਦੇਖੋ ਜੀ, ਬੱਚੇ ਇਹਨਾਂ ਦੇ ਕਿੱਥੇ ਖੇਡ ਰਹੇ ਨੇ, ਤਾਂ ਉਧਰ ਨੂੰ ਮਾਰਿਓ ਮਾੜਾ ਜਿਹਾ ਕੈਮਰਾ। ਉਹ ਦੇਖੋ ਰੂੜੀਆਂ ਦੇ ਉੱਤੇ ਬੱਚੇ, ਕੰਡਿਆਂ 'ਚ, ਝਾੜੀਆਂ 'ਚ, ਜਿੱਥੇ ਕੋਈ ਖਤਰਨਾਕ ਜਾਨਵਰ ਵੀ ਨਿਕਲ ਸਕਦਾ। ਉਹ ਦੇਖੋ ਬੱਚੇ ਉੱਥੇ ਖੇਡ ਰਹੇ ਨੇ। ਇਹਨਾਂ ਦੇ ਪਿੰਡ 'ਚ ਕਹਿੰਦੇ ਸਾਨੂੰ ਕੋਈ ਗਰਾਊਂਡ ਵੀ ਬੱਚਿਆਂ ਦੇ ਖੇਡਣ ਨੂੰ ਹੈ ਨਹੀਂਗਾ।
ਇਹ ਆ ਵਿਕਾਸ।
ਤੇ ਸਮਝਦੇ।
ਭਗਵੰਤ ਮਾਨ ਕਹਿੰਦਾ ਸੀ ਅਸੀਂ ਮਤਲਬ ਨਸ਼ਾ ਛਡਾ ਕੇ ਟਿਫਨ ਫੜਾਵਾਂਗੇ ਹੱਥ 'ਚ।
ਹਾਂਜੀ ਹਾਂਜੀ, ਬਿਲਕੁਲ ਕਿਹਾ ਸੀਗਾ ਪਹਿਲਾਂ ਕਹਿੰਦੇ ਕੰਮ।
ਅੱਜ ਵੀ ਸਾਡੇ ਛੋਟੇ ਛੋਟੇ ਬੱਚੇ, 12 12 ਸਾਲ ਦੇ ਬੱਚੇ ਸਾਡੇ ਚਿੱਟਾ ਪੀ ਰਹੇ ਨੇ। ਕਿੱਥੇ ਗਏ ਸਰਕਾਰਾਂ?
ਸਿਰਫ 12 ਸਾਲ ਦੇ ਬੱਚੇ ਜੀ?
ਬਿਲਕੁਲ ਜੀ, ਪੁੱਛੋ ਆਹ ਸਾਰੇ ਪਿੰਡ ਵਾਲਿਆਂ ਨੂੰ।
ਅੱਛਾ ਜੀ, ਤੁਹਾਡੀ ਇੱਕ ਮੱਤ ਆ ਜੀ ਇਸ ਗੱਲ ਤੇ ਵੀ, ਸਾਰੇ ਮੰਨਦੇ ਹੋ ਵੀ? ਅੰਕਲ ਜੀ,
ਪਿੰਡ ਵਾਲੇ ਲੋਕ ਤਾਂ ਜਿੱਥੇ ਖੜੇ ਆ ਉੱਥੇ ਹੀ ਖੜੇ ਆ।
ਹਾਂਜੀ ਹਾਂਜੀ।
ਬੜੇ ਲੋਕ ਤੇ ਬੜੇ ਨੋਟ, ਜਦ ਮਰਜ਼ੀ ਬਦਲੀ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ। Assi & tusi TV ਤੇ ਇੱਕ ਵਾਰੀ ਫੇਰ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਚੋਣ ਚਰਚਾ 24 ਪ੍ਰੋਗਰਾਮ ਆਪਣੇ ਟੀਵੀ ਤੇ ਸ਼ੁਰੂ ਕੀਤਾ ਹੋਇਆ। ਅਸੀਂ ਅੱਡ ਅੱਡ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਲੋਕਾਂ ਦੇ ਜਿਹੜੇ ਆ ਕਿੱਧਰ ਨੂੰ ਰੁਝਾਨ ਆ ਉਹ ਪਤਾ ਕਰਦੇ ਆ, ਲੋਕਾਂ ਦੇ ਕੀ ਵਿਚਾਰ ਨੇ, ਕਿਹੜੇ ਪਾਰਟੀ ਬਾਰੇ ਕੀ ਉਮੀਦਾਂ ਰੱਖਦੇ ਨੇ। ਤੇ ਉਸੇ ਸਿਲਸਿਲੇ ਦੇ ਵਿੱਚ ਅਸੀਂ ਅੱਜ ਪਹੁੰਚੇ ਸੀਗੇ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਗੋਪਾਲਪੁਰ ਦੀ ਸੱਥ ਦੇ ਵਿੱਚ। ਤੇ ਆਓ ਆਪਾਂ ਦੇਖਦੇ ਹਾਂ, ਇੱਥੇ ਪੁੱਛਦੇ ਹਾਂ, ਇਹ ਗੋਪਾਲਪੁਰ ਦੀ ਜਿਹੜੀ ਸੱਥ 'ਚ ਕਾਫੀ ਰਸ਼ ਆ, ਵੀ ਇਹਨਾਂ ਦੇ ਕੀ ਵਿਚਾਰ ਨੇ, ਕਿਹੜੀ ਇਹਨਾਂ ਦੀ ਪਸੰਦੀਦਾ ਪਾਰਟੀ ਆ, ਕੀ ਤੋਂ ਇਹਨਾਂ ਨੂੰ ਕੀ ਉਮੀਦਾਂ ਨੇ। ਆਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਕੋਲ।
ਅੰਕਲ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸੋਗੇ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ। ਅੱਛਾ ਅੰਕਲ ਜੀ, 2024 ਦੀਆਂ ਵੋਟਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਿਹੜੀ ਪਾਰਟੀ ਨੂੰ ਤੁਸੀਂ ਚਾਹੁੰਦੇ ਹੋ ਵੀ ਜਿੱਤੇ?
ਮੈਂ ਤਾਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦਾ।
ਅੱਛਾ, ਤੁਸੀਂ ਕਾਂਗਰਸ ਨੂੰ, ਕੀ ਉਮੀਦਾਂ ਤੁਸੀਂ ਕਾਂਗਰਸ ਤੋਂ ਰੱਖਦੇ ਹੋ ਜੀ?
ਅਸੀਂ ਹੁਣ ਉਮੀਦਾਂ ਪਹਿਲਾਂ ਤੋਂ ਪਾਉਂਦੇ ਹੀ ਕਾਂਗਰਸ ਨੂੰ।
ਅੱਛਾ।
ਉਮੀਦਾਂ ਮੁੱਦਾਂ ਦਾ ਸਾਨੂੰ ਕੋਈ ਆਸ ਨਹੀਂ ਹੈਗੀ।
ਨਹੀਂ, ਫਿਰ ਵੀ ਕੋਈ?
ਕਿਸੇ ਦੀ ਆਸ ਨਹੀਂ ਉਮੀਦਾਂ ਦੀ।
ਅੱਛਾ, ਕਾਂਗਰਸ ਤੋਂ ਵੀ ਆਸ ਨਹੀਂ?
ਆਸ ਉਹ ਤੋਂ ਵੀ ਨਹੀਂ, ਵੋਟ ਉਹਨੂੰ ਪਾਉਣੀ ਹੈ ਜੀ।
ਅੱਛਾ, ਵੋਟ ਕਾਂਗਰਸ ਨੂੰ ਪਾਉਣੀ ਆ, ਆਸ ਪਰ ਕਾਂਗਰਸ ਤੋਂ ਵੀ ਨਹੀਂ।
ਆਸ ਕਿਸੇ ਤੋਂ ਨਹੀਂ ਸਾਨੂੰ।
ਵੈਸੇ ਤੁਹਾਡੇ ਪਿੰਡ ਦਾ ਕੋਈ ਮਤਲਬ ਕੰਮ ਹੋਵੇ ਜਿਹੜਾ ਕਈ ਸਾਲਾਂ ਤੋਂ ਤੁਹਾਡੀ ਡਿਮਾਂਡ ਹੋਵੇ, ਕੋਈ ਇਹੋ ਜਿਹੇ ਕੰਮ ਹੁੰਦੇ ਨੇ, ਕੋਈ ਹੈਗਾ ਤੁਹਾਡੀ ਨਜ਼ਰ ਦੇ ਵਿੱਚ ਵੀ ਜਿਹੜਾ ਹੋਣਾ ਚਾਹੀਦਾ?
ਉਹ ਤਾਂ ਪਹਿਲਾਂ ਜਿਹੜਾ ਕੰਮ ਸੀਗਾ ਉਹਦਾ ਝਾੜੂ ਵਾਲਿਆਂ ਨੇ ਰੋਕ ਤੇ, ਜਿੱਦਾਂ ਦੇ ਝਾੜੂ ਵਾਲੇ ਬਣੇ ਨੇ। ਉਹ ਗਰਾਂਟਾਂ ਹੀ ਰੋਕਤੀਆਂ ਉਹਨਾਂ ਨੇ ਪਿੰਡ ਦੀਆਂ, ਸਾਡੀਆਂ ਪੰਚਾਇਤਾਂ ਦੀਆਂ।
ਅੱਛਾ, ਜਿੱਦਾਂ ਦੇ। ਅੱਛਾ, ਪਿੰਡ ਦੀ ਗ੍ਰਾਂਟਾਂ ਰੋਕਤੀਆਂ ਜੀ?
ਰੋਕੀਆਂ ਹੋਈਆਂ ਨੇ ਉਹ ਤਾਂ।
ਵੈਸੇ ਅਸੀਂ ਪਿੰਡਾਂ 'ਚ
ਉਹ ਕਹੀ ਜਾਂਦੇ ਨੇ ਵੀ ਅਸੀਂ ਲਾਉਣੇ ਆ ਲਾਉਣੇ ਆ, ਲੱਗਦੀ ਅੱਗੇ ਵੀ ਗਈਆਂ ਨੇ।
ਅੱਛਾ, ਕਿਹੜਾ ਕੋਈ ਕੰਮ ਦੀ ਗ੍ਰਾਂਟ ਜਿਹੜੀ ਤੁਹਾਡੀ ਰੋਕਤੀ ਜੀ?
ਸਾਡੇ ਕੰਮਾਂ ਦੇ ਕਈ ਨੇ ਗਰੰਟਾਂ ਜਿਹੜੀਆਂ ਰੁਕੀਆਂ ਨੇ।
ਇਹ ਦੱਸੋ ਨਾ, ਵਧੀਆ ਤੁਹਾਡੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਪਹੁੰਚੂਗੀ, ਭਗਵੰਤ ਮਾਨ ਸਾਹਿਬ ਤੱਕ ਵੀਡੀਓ ਪਹੁੰਚੂਗੀ ਤਾਂ ਉਹਨਾਂ ਨੂੰ ਪਤਾ ਲੱਗੂ ਵੀ ਉਹਨਾਂ ਦੇ ਜਿਹੜੇ ਥੱਲੇ ਵਾਲੇ ਅਫਸਰ ਨੇ ਜਾਂ ਉਹਨਾਂ ਦੇ ਜਿਹੜੇ ਪਾਰਟੀ ਵਰਕਰ ਨੇ, ਉਹ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ। ਤਾਂ ਵਧੀਆ ਗੱਲ ਆ, ਤੁਸੀਂ ਪਹੁੰਚਾਓ ਆਪਣੀ ਆਵਾਜ਼।
ਨਹੀਂ ਪਹੁੰਚਦੀਆਂ ਹੈਗੀਆਂ ਗਰੰਟਾਂ।
ਫਿਰ ਵੀ ਤੁਸੀਂ ਦੱਸ ਦਿਓ।
ਇੱਕ ਤਾਂ ਇੱਥੇ ਸਾਡੇ ਝੂਲੇ ਲੱਗਣੇ ਸੀਗੇ।
ਅੱਛਾ ਜੀ।
ਆਹ ਦੇਖ ਲਾ, ਸਾਫ ਸੂਫ ਕੀਤਾ, 20-25 ਹਜ਼ਾਰ ਰੁਪਇਆ ਲਾਇਆ ਇੱਥੇ ਅਸੀਂ।
ਅੱਛਾ ਜੀ।
ਇਹਦੀ ਗ੍ਰਾਂਟ ਨਹੀਂ ਭੇਜੀ ਸਾਨੂੰ ਉਹਨਾਂ ਨੇ, ਨਾ ਝੂਲਿਆਂ ਦੇ ਭੇਜਿਆ ਸਾਨੂੰ ਕੁਛ ਉਹਨਾਂ ਨੇ।
ਅੱਛਾ ਜੀ।
ਤੇ ਇੱਕ ਇੱਥੇ ਸ਼ੈੱਡ ਪਾਉਣਾ ਸੀ।
ਅੱਛਾ ਜੀ।
ਉਹਦੀ ਵੀ ਗ੍ਰਾਂਟ ਰੋਕਤੀ ਉਹਨਾਂ ਨੇ।
ਅੱਛਾ, ਇੱਥੇ ਵੀ ਸ਼ੈੱਡ ਦਾ ਮਤਲਬ ਸੀਗਾ?
ਠੀਕ ਆ ਪ੍ਰੋਜੈਕਟ।
ਇੱਥੇ ਬੰਦੇ ਪਹਿਲਾਂ ਮਤਲਬ ਪਾਸ ਹੋਇਆ ਸੀ?
ਹਾਂਜੀ ਹਾਂਜੀ।
ਆਪ ਕਹਿੰਦੇ ਸੀ ਪੰਚਾਇਤ ਵੀ ਪਾਵਾਂਗੇ, ਉਹ ਫਿਰ ਪੰਚਾਇਤ ਕਹਿੰਦੀ ਵੀ ਗ੍ਰਾਂਟ ਰੋਕਤੀ ਸਾਡੀ, ਹੁਣ ਅਸੀਂ ਕੀ ਕਿੱਥੋਂ ਪਾਈਏ?
ਅੱਛਾ, ਪੰਚਾਇਤ। ਤੇ ਗ੍ਰਾਂਟ ਰੋਕਣ ਦਾ ਜਿਵੇਂ ਕੋਈ ਇਸ ਤਰ੍ਹਾਂ ਦਾ ਕਾਰਨ ਤਾਂ ਨਹੀਂ ਵੀ ਇੱਥੇ ਜਿਹੜੇ ਸਰਪੰਚ ਸਾਹਿਬ ਨੇ ਉਹ ਭਗਵੰਤ ਮਾਨ ਸਾਹਿਬ ਤੋਂ ਪਹਿਲਾਂ ਕਿਸੇ ਹੋਰ ਪਾਰਟੀ ਤੋਂ ਹੁਣ ਹੋ ਸਕਦਾ?
ਤੇ ਪਾਰਟੀ ਦਾ ਪਹਿਲਾਂ ਤਾਂ ਸਾਰੇ ਹੀ ਪਹਿਲਾਂ ਕਾਂਗਰਸੀ ਸੀਗੇ ਇੱਥੇ, ਅਕਾਲੀ ਸੀਗੇ, ਅਕਾਲੀ ਦੇ ਕਾਂਗਰਸ ਸੀ,
ਅੱਛਾ ਅੱਛਾ ਅੱਛਾ, ਅਕਾਲੀ ਕਾਂਗਰਸੀ ਸੀਗੀ। ਵੈਸੇ ਵੀ ਜਿਹੜੇ ਹੁਣ ਤੁਹਾਡੇ ਸਰਪੰਚ ਸਾਹਿਬ ਨੇ ਉਹ ਕਿਹੜੀ ਪਾਰਟੀ ਤੋਂ ਨੇ?
ਉਹ ਕਾਂਗਰਸ ਸੀਗੇ।
ਉਹ ਹੋ ਸਕਦਾ ਵੀ ਭਗਵੰਤ ਮਾਨ ਸਾਹਿਬ ਦੀ ਕਾਂਗਰਸੀਆਂ ਨਾਲ ਘੱਟ ਮੰਨਦੇ ਆ,
ਨਹੀਂ ਫਿਰ ਉਹ ਰੋਕਣੀ ਨਹੀਂ ਨਾ ਚਾਹੀਦੀ ਉਹਨਾਂ ਨੂੰ, ਜੇ ਪਾਰਟੀ ਦਾ ਹੁਣ ਕੱਲ੍ਹ ਨੂੰ ਕੋਈ ਹੋਰ ਬਣ ਜਾਵੇ।
ਹੋਰ ਬਣ ਜਵੇ। ਸਹੀ ਗੱਲ ਹੈ, ਗ੍ਰਾਂਟ ਤਾਂ ਨਹੀਂ ਰੋਕਣੀ ਚਾਹੀਦੀ।
ਇਹ ਤਾਂ ਨਹੀਂ ਵੀ ਭਗਵੰਤ ਮਾਨ ਬਣ ਗਿਆ, ਕੱਲ੍ਹ ਨੂੰ ਹੋਰ ਵੀ ਪਾਰਟੀ ਬਣ ਸਕਦੀ ਹੈ। ਗ੍ਰਾਂਟ ਨਾ ਰੋਕਣ ਕਿਸੇ ਦੀ ਪਿੰਡਾਂ ਚੋਂ, ਉਹ ਸਿਰੇ ਕੰਮ ਕਰਨਾ ਉਹਦਾ।
ਠੀਕ ਹੈ, ਠੀਕ ਹੈ। ਤੁਹਾਨੂੰ ਕੀ ਲੱਗਦਾ ਵੀ ਇਹ ਜਾਣਬੁੱਝ ਕੇ ਰੋਕੀ ਗਈ ਆ?
ਇਹ ਜਾਣਬੁੱਝ ਕੇ ਹੀ ਰੋਕਦੇ ਨੇ, ਜਾਣਬੁੱਝ ਕੇ ਰੋਕਦੇ।
ਜਾਣਬੁੱਝ ਕੇ ਰੋਕੀ ਗਈ ਆ ਤੁਹਾਡੀ ਨਜ਼ਰ ਦੇ ਵਿੱਚ।
ਜਿਹਦੀ ਸਰਕਾਰ ਬਣਦੀ ਆ ਉਹੀ ਰੋਕਦਾ। ਪਹਿਲਾਂ ਅਕਾਲੀਆਂ ਦੀ ਬਣੀ ਅਕਾਲੀ ਰੋਕਦੇ ਸੀ, ਕਾਂਗਰਸੀਆਂ ਦੀ ਬਣੀ ਕਾਂਗਰਸੀ ਰੋਕ ਜਾਂਦੇ ਸੀ,
ਪਰ ਜਿਹੜੀ ਇਹ ਤੋਂ ਪਹਿਲਾਂ ਸਰਕਾਰ ਸੀਗੀ ਚੰਨੀ ਸਾਹਿਬ, ਅੱਛਾ, ਉਹਨਾਂ ਨੇ ਵੀ, ਕਾਂਗਰਸੀ ਵਾਲਿਆਂ ਵੀ ਰੋਕੀ ਆ ਜੀ?
ਉਹ ਵੀ ਰੋਕਦੇ ਸੀ, ਉਹ ਵੀ ਰੋਕਦੇ ਸੀ। ਉਹਨਾਂ ਨੇ ਅਕਾਲੀਆਂ ਦੀਆਂ ਰੋਕ ਲਈਆਂ।
ਉਹਨਾਂ ਨੇ ਅਕਾਲੀਆਂ ਨੇ ਰੋਕ ਲਿਆ।
10-15 ਲੱਖ ਰੁਪਇਆ ਸਾਡੇ ਪਿੰਡ ਪਿਆ ਪਿਆ ਰਿਹਾ ਆ, ਹੁਣ ਪਿਆ ਵਾ 15-20 ਲੱਖ ਰੁਪਇਆ।
ਅੱਛਾ ਅੱਛਾ, ਪੀੜੀ ਪੀੜੀ ਦਾ ਬੱਟਾ ਲਾਹੀ ਜਾਂਦੇ ਨੇ ਇੱਕ ਦੂਜੇ ਤੋਂ।
ਉਹ ਇੱਕ ਦੂਏ ਨੂੰ ਉਹੀ ਇੱਕੋ ਹੀ ਗੱਲ ਆ ਬਸ।
ਠੀਕ ਹੈ, ਠੀਕ। ਨਹੀਂ, ਤੁਹਾਡੇ ਪਸੰਦ ਵਾਲੀ ਪਾਰਟੀ ਕਿਹੜੀ ਹੈ ਜਿਹਤੋਂ ਤੁਸੀਂ ਉਮੀਦ ਰੱਖਦੇ ਹੋ?
ਸਾਡੇ ਦਾ ਜੀ ਇਹ ਕਾਂਗਰਸੀ ਆ ਜੀ।
ਅੱਛਾ, ਤੁਹਾਡੀ ਕਾਂਗਰਸੀ ਆ।
ਇਹ ਸਾਡਾ ਮੇਨ ਬੰਦਾ ਹੀ ਇਹ ਆ।
ਅੱਛਾ, ਇਹੀ ਨੇ ਤੁਹਾਡੇ ਮੇਨ, ਜਿੱਥੇ ਮਤਲਬ ਇਹ ਕਹਿਣਗੇ ਤੁਹਾਡੇ ਪਿੰਡ ਉੱਥੇ ਸਾਰੇ ਪਿੰਡ ਉੱਥੇ ਭੁਗਤਣਾ ਜੀ।
ਹਾਂਜੀ, ਹਾਂ, ਉੱਥੇ ਹੀ ਪਾਵਾਂਗੇ। ਹਾਂਜੀ ਹਾਂ, ਸਾਡੇ ਵਾਰਡ
ਸਾਰਾ ਪਿੰਡ ਨਹੀਂ ਪਾਉਂਦਾ ਹੁੰਦਾ, ਸਾਰਾ ਪਿੰਡ ਨਹੀਂ ਪਾਉਂਦਾ,
ਅੱਛਾ ਅੱਛਾ,
ਸਾਰਾ ਪਿੰਡ ਨਹੀਂ ਜੀ ਪਾਉਂਦਾ ਹੁੰਦਾ, ਯਾਨੀ ਸਾਡਾ ਵਾਰਡ ਆ ਜਿਹੜਾ, ਸਾਡੇ ਵਾਰਡ
ਸਾਰਾ ਪਿੰਡ ਵੋਟ ਨਹੀਂ ਪਾਉਂਦਾ, ਵੋਟ ਕੁਛ ਕੁਛ ਕੀ ਪੈਂਦੀ ਹੁੰਦੀ ਆ।
ਠੀਕ ਆ, ਠੀਕ ਆ।
ਹਾਂ,
ਦਾ ਇੰਚਾਰਜ ਇਹ ਆ।
ਅੱਛਾ, ਤੁਹਾਡੇ ਵਾਲੇ ਵਾਰਡ ਦੇ ਇੰਚਾਰਜ ਇਹ
ਵੋਟ ਕੁਛ ਹੁੰਦੀ ਆ।
ਹਾਂ।
ਨੇਗੇ।
ਸੜਕੋਂ ਪਾਰ
ਠੀਕ ਆ, ਠੀਕ ਆ। ਹੋਰ ਵੀ ਤੁਹਾਡੇ 'ਚ ਕਿਸੇ ਕਿਸੇ ਪਾਰਟੀ ਦਾ
ਇਹ ਲੜਕੋ ਮਾਰੇ
ਆ ਸਾਡਾ ਆ ਗੰਦ ਪਿਆ ਇੱਥੇ, 2 ਕਿਲੋ ਛੱਗੋਲੇ ਮੁੜ ਗਿਆ ਕੇ ਆ ਗੰਦ ਉਵੇਂ ਦਾ ਉਵੇਂ ਪਿਆ।
ਕੋਈ ਸ਼ੁਭ ਚਿੰਤਕ ਹੋਣਗੇ? ਹਾਂਜੀ। ਅੱਛਾ, ਜਿਹੜੇ ਐਮਐਲਏ
ਐਮਐਲਏ ਦੋ ਵਾਰ ਮੁੜ ਗਿਆ ਕੇ।
ਆਹੋ ਹਾਂ, ਦੋ ਆ ਕੇ ਦੇਖ ਕੇ ਮੁੜ ਗਏ ਆਪੇ ਉਵੇਂ ਉਹੀ ਹਾਲ ਪਿਆ।
ਸੰਗੋਵਾਲ ਸਾਹਿਬ ਸੀਗੇ, ਦੋ ਵਾਰੀ ਆ ਕੇ ਦੇਖ ਗਏ। ਅੱਛਾ, ਫਿਰ ਵੀ ਮਤਲਬ ਤੁਹਾਡਾ ਕੰਮ ਉਵੇਂ ਪਿਆ, ਕੂੜੇ ਦੇ ਢੇਰ ਜਿਹੜੇ ਉਵੇਂ ਪਏ ਨੇ।
ਹਾਂ, ਨੱਕ ਬੁੱਲ ਮਾਰ ਗਿਆ ਬਹੁਤ ਬਹੁਤ।
ਤੁਹਾਡੇ ਨਾਲ ਵਾਅਦਾ ਕਰਕੇ ਗਏ ਹੋਣਗੇ ਆਪ ਵੀ ਮੈਂ ਕਰਾਉਂਗਾ, ਗ੍ਰਾਂਟ ਭੇਜੂ।
ਉਹਨੇ ਵਾਅਦਾ ਕੀ ਕਰਦਾ, ਉਹ ਤਾਂ ਭੱਜਣਾ।
ਇਹਦੇ ਤੇ ਬੁੜੀਆਂ ਨੇ ਰੌਲਾ ਪਾ ਲਿਆ, 1000 ਰੁਪਏ ਦਿੱਤੇ, ਭੱਜ ਗਿਆ ਗੁੱਸੇ ਦਾ ਮਾਰਾ।
ਵਾਅਦੇ ਕਰਨ ਵਾਲੇ ਤਾਂ ਬਹੁਤ ਨੇ, ਵਾਅਦੇ ਕਰਨ ਵਾਲੇ ਤਾਂ ਬਹੁਤ ਨੇ।
ਅੱਛਾ ਜੀ, ਵਾਅਦਾ ਤਾਂ ਹਰ 5 ਸਾਲ ਚ ਤਿੰਨ ਵਾਰੀ ਵਾਅਦਾ ਹੁੰਦਾ, ਇੱਕ ਵਾਰੀ ਸਰਪੰਚ ਕਰਦਾ, ਇੱਕ ਵਾਰੀ ਐਮਐਲਏ ਕਰਦਾ, ਇੱਕ ਵਾਰੀ ਐਮਪੀ ਕਰਦਾ।
ਵਾਅਦਾ ਤਾਂ ਜਿਹੜਾ ਵਾਅਦਾ ਸੀ ਨਾ, ਉਹ ਕਾਂਗਰਸ ਦਾ ਐਮਪੀ ਬਿੱਟੂ ਵੀ ਕਰਕੇ ਚਲਾ ਗਿਆ ਸੀ ਵੀ ਮੈਂ ਪਿੰਡ ਨੂੰ 1 ਕਰੋੜ ਦਊਂਗਾ।
ਹਾਂਜੀ ਹਾਂਜੀ। ਅੱਛਾ ਜੀ, ਉਹ ਹੁਣ ਜਾ ਕੇ ਬੀਜੇਪੀ ਦੀ ਗੋਦੀ 'ਚ ਬਹਿ ਗਿਆ।
ਠੀਕ ਆ, ਉਹ ਬੀਜੇਪੀ ਰਲ ਗਿਆ। ਵਾਅਦਾ ਤਾਂ ਮੋਦੀ ਨੇ ਇਹ ਵੀ ਕੀਤਾ ਸੀਗਾ ਵੀ ਮੈਂ ਹਰ ਇੱਕ ਖਾਤੇ 'ਚ ਇੰਨੇ ਇੰਨੇ ਪੈਸੇ ਪਾਉਂਗਾ।
ਹਾਂਜੀ ਹਾਂਜੀ। ਉਹ 6000 ਮੇਰਾ ਖਿਆਲ ਆ ਰਿਹਾ ਤਾਂ।
ਉਹ ਜੁਮਲਾ ਹੋ ਗਿਆ।
ਨਹੀਂ ਨਹੀਂ, 15 ਲੱਖ ਨਹੀਂ।
5 ਲੱਖ ਵਾਲਾ ਉਹ ਜੁਮਲਾ ਹੋ ਗਿਆ। ਬਾਕੀ ਮੋਦੀ ਕਹਿੰਦੇ ਗਰੀਬੀ ਦੂਰ ਕਰਨ ਲੱਗਾ ਹੋਇਆ। ਜਦ ਸਾਡੇ ਦੇਸ਼ ਦੇ ਵਿੱਚ 80,000 ਕਰੋੜ ਬੰਦਾ 5 ਕਿਲੋ ਕਣਕ ਤੇ ਸਰਦਾ, ਤੇ ਅਸੀਂ ਤਾਂ ਵਿਸ਼ਵ ਗੁਰੂ ਬਣਨ ਨੂੰ ਫਿਰਦੇ। 80 ਕਰੋੜ ਤਾਂ ਸਾਡੇ ਕੋਲ ਗਰੀਬ ਹੀ ਆ।
ਹਾਂ, 80 ਕਰੋੜ ਨੂੰ ਤਾਂ ਅਸੀਂ ਰਾਸ਼ਨ ਦਿੰਦੇ ਹਾਂ ਵੀ 80 ਕਰੋੜ ਤਾਂ ਆਪ ਦੀ ਮਿਹਨਤ ਨਾਲ ਕਮਾ ਕੇ ਖਾਣ ਦੇ ਕਾਬਿਲ ਹੈ ਨਹੀਂ।
ਜੇ ਹੈ ਨਹੀਂ, ਠੀਕ ਆ।
ਹਾਂ, ਉੱਪਰ ਦੀ ਅਸੀਂ ਕਹਿੰਦੇ ਆ ਵੀ ਅਸੀਂ ਵਿਸ਼ਵ ਗੁਰੂ ਬਣਨਾ।
ਤੇ ਸਾਡੀ ਆਬਾਦੀ ਆ
ਹਾਂਜੀ ਹਾਂਜੀ, 140 ਕਰੋੜ ਚੋਂ 80 ਕਰੋੜ, ਅੱਧ ਨਾਲੋਂ ਵੱਧ ਬੇਕਾਰ ਨੇ ਜਿਹੜੇ ਰੋਟੀ ਨਹੀਂ ਕਮਾ ਸਕਦੇ।
140 ਕਰੋੜ ਦੀ, 80 60 ਹੀ ਰਹਿ ਗਏ ਅੱਗੇ,
ਹਾਂਜੀ ਹਾਂਜੀ, ਅੱਗੇ 60 ਹੀ ਰਹਿ ਗਏ।
60 ਰਹਿ ਗਏ।
ਬਿਲਕੁਲ।
ਤੇ ਅਸੀਂ ਤਾਂ ਵਿਸ਼ਵ ਗੁਰੂ ਬਣੇ ਹੀ ਪਏ ਆ।
ਹਾਂ, ਅਸੀਂ ਵਿਸ਼ਵ ਗੁਰੂ ਬਣੇ ਹੋਏ।
ਬਾਕੀ ਦੇਖ ਲਓ, ਜਿਹੜਾ ਕਿਸਾਨ ਬੈਠੇ ਨੇ ਬਾਰਡਰਾਂ ਤੇ, ਠੀਕ ਆ, ਜਿਹੜੇ ਸੈਨਿਕ ਨੇ ਉਹ ਬੈਠੇ ਨੇ ਜੰਤਰ ਮੰਤਰ ਤੇ, ਠੀਕ ਆ।
ਬਾਰਡਰਾਂ ਤੇ ਬੈਠੇ ਨੇ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਹੋਰ ਜਿਹੜੇ ਕਹਿੰਦੇ ਸੀ ਮੈਂ 2 ਕਰੋੜ ਦੋ ਹਰ
2 ਕਰੋੜ ਹਰ ਸਾਲ ਰੋਜ਼ਗਾਰ, ਨੌਕਰੀਆਂ ਨਹੀਂ, ਰੋਜ਼ਗਾਰ ਦਊਂਗਾ।
ਰੁਜ਼ਗਾਰ ਦਊਂਗਾ, ਤੇ 20 ਕਰੋੜ ਤਾਂ ਉਹੀ ਰਹਿ ਗਿਆ ਸਾਡਾ ਉਹਦੇ ਵੱਲ ਪੈਂਡਿੰਗ। ਬਾਕੀ ਅੱਗੇ ਵਾਲਾ ਤਾਂ ਕਹਿਣਾ ਕਿ ਮੈਂ ਆਹ ਕਰ ਦੂੰ, ਉਹ ਕਰ ਦੂੰ।
20 ਕਰੋੜ ਤਾਂ ਰੋਜ਼ਗਾਰ ਹੀ ਪੈਂਡਿੰਗ ਆ ਤੁਹਾਡੇ ਹਿਸਾਬ ਨਾਲ ਵੀ ਇੱਕ ਵੀ ਨਹੀਂ ਮਿਲਿਆ ਰੋਜ਼ਗਾਰ।
ਸਾਡਾ ਪਿੰਡ ਬਸ ਅੱਗੇ ਰਹਿ ਕੀ ਗਿਆ ਸਾਡੇ ਕੋਲੇ?
ਅੱਛਾ ਅੱਛਾ ਅੱਛਾ, ਜਿਵੇਂ ਤੁਹਾਡਾ ਮਤਲਬ ਤਕਰੀਬਨ ਸਾਰੇ ਬੰਦੇ ਹੀ ਕਹਿੰਦੇ ਨੇਗੇ ਵੀ ਅਸੀਂ ਕਾਂਗਰਸ ਨੂੰ ਵੋਟ ਪਾਉਣੀ ਆ, ਜੇ ਕਾਂਗਰਸ ਦੀ ਸਰਕਾਰ ਆ ਜਾਂਦੀ ਆ, ਕੀ ਤੁਹਾਨੂੰ ਲੱਗਦਾ ਵੀ ਰੋਜ਼ਗਾਰ ਜਿਹੜਾ ਹੈਗਾ ਮਿਲੂਗਾ, ਲੋਕਾਂ ਨੂੰ ਨੌਕਰੀਆਂ ਮਿਲਣਗੀਆਂ?
ਠੀਕ ਆ। ਇਹ ਜਿਹੜੇ ਲੀਡਰ ਹੁੰਦੇ ਆ, ਇਹ ਅਨਫਿਟ ਬੰਦੇ ਹੁੰਦੇ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਠੀਕ। ਜਦ ਬੰਦਾ ਕੋਈ ਵੀ ਨੌਕਰੀ ਕਰਦਾ, ਕਿਸੇ ਪਾਸੇ ਵੀ ਜਾਂਦਾ, ਪਹਿਲਾਂ ਉਹਦੀ ਗ੍ਰੈਜੂਏਸ਼ਨ ਦੇਖਦੇ ਆ ਵੀ ਕਿੰਨਾ ਪੜ੍ਹਿਆ, ਕਿੰਨਾ ਨਹੀਂ ਪੜ੍ਹਿਆ, ਫਿਰ ਉਹਨੂੰ ਸੈਂਟੀਮੀਟਰਾਂ ਦੇ ਹਿਸਾਬ ਨਾਲ ਮਿਣ ਕੇ ਲੈਂਦੇ ਆ।
ਹਾਂਜੀ ਹਾਂਜੀ, ਮਿਣ ਕੇ ਲੈਂਦੇ ਆ, ਬਿਲਕੁਲ।
ਠੀਕ ਆ। ਤੇ 60 ਸਾਲ ਤੋਂ ਬਾਅਦ ਬੰਦਾ ਜਿਹੜਾ ਹੁੰਦਾ ਰਿਟਾਇਰ ਕਰ ਦਿੰਦੇ ਆ।
ਉਹਨੂੰ ਰਿਟਾਇਰ ਕਰ ਦਿੰਦੇ ਆ ਇੱਕ ਸਾਲ ਪਹਿਲਾਂ ਹੀ।
60 ਸਾਲ ਤੋਂ 60 ਸਾਲ ਤੇ ਉਹਨੂੰ ਕਰ ਦਿੰਦੇ ਆ ਵੀ ਚੱਲ ਤੂੰ ਭਾਈ ਸਾਡੇ ਕੰਮ ਦਾ ਨਹੀਂ।
ਚਲੋ ਜੀ।
ਜਿਹੜਾ ਲੀਡਰ ਆ, ਉਹ ਚਾਹੇ ਕੰਜਰ 94 ਸਾਲ ਦਾ ਹੋਵੇ, ਉਹ ਜਵਾਨ ਹੁੰਦਾ।
ਹਾਂ, ਆਪਣੇ ਬਾਦਲ ਸਾਹਿਬ 90 95 ਸਾਲ ਦੀ ਉਮਰ ਤੱਕ ਸੀਐਮ ਹਜੇ ਵੀ।
ਹਾਂਜੀ ਹਾਂਜੀ ਹਾਂਜੀ,
ਪਿਛਲੀ ਵਾਰ ਉਹ ਕਹਿੰਦੇ ਸੀ ਜੇ ਇੱਕ ਵਾਰੀ ਜਿਤਾ ਦਿਓ ਮੈਂ ਹੋਰ ਜਿਉਣ ਨੂੰ 5 ਸਾਲ।
ਇੱਕ ਵੇਲਾ ਹੋਰ ਮੌਕਾ ਦੇ ਦਿਓ।
ਉਹਦੀ ਰੂਹ ਭੜਕਦੀ ਸੀ, ਰੂਹ
ਠੀਕ ਆ।
ਬਿਲਕੁਲ ਬਿਲਕੁਲ, ਅੰਕਲ ਜੀ ਨੇ ਬਹੁਤ ਵਧੀਆ ਗੱਲ ਕਹੀ ਆ ਵੀ ਇੱਕ ਲੀਡਰ ਬਣਨ ਲਈ ਕੋਈ ਉਮਰ ਨਹੀਂ, ਕੋਈ ਪੈਮਾਨਾ ਨਹੀਂ, ਕੋਈ ਸਿੱਖਿਆ ਨਹੀਂ, ਕੁਝ ਨਹੀਂ ਦੇਖਿਆ ਜਾਂਦਾ।
ਭੜਕਦੀ ਸੀ। ਹਾਂ
ਬਾਕੀ ਹਰ ਇੱਕ ਜਗ੍ਹਾ ਜਿਹੜੀ ਬੰਦੇ ਦੀ ਯੋਗਤਾ ਦੇਖੀ ਜਾਂਦੀ ਹੈ। ਬਹੁਤ ਵਧੀਆ ਗੱਲ ਕੀਤੀ ਹੈ ਜੀ ਤੁਸੀਂ।
ਤੇ ਉਸ ਤੋਂ ਬਾਅਦ ਹਰ ਇੱਕ ਦੀ ਪੈਨਸ਼ਨ ਬੰਦ ਕਰੀ ਜਾਂਦੇ ਆ। ਇਹ 5 ਸਾਲ ਬਾਅਦ ਪੈਨਸ਼ਨ ਭਾਲਦੇ ਆ। ਇਹ ਕਹਿੰਦੇ ਇਹ ਜਿਨ ਹਰ ਇੱਕ ਵਾਰ ਭਾਲਦੇ ਆ।
ਜਿਹਨੇ ਤਿੰਨ ਵਾਰੀ ਇਲੈਕਸ਼ਨ ਜਿੱਤ ਲਿਆ ਉਹਨੂੰ ਤਿੰਨ ਪੈਨਸ਼ਨ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਕਹਿੰਦੇ ਸੇਵਾ ਵਾ। ਜਿਹੜਾ ਬੰਦਾ ਗਵਰਨਮੈਂਟ ਤੋਂ ਤਨਖਾਹ ਲੈਂਦਾ, ਉਹਦੀ ਸੇਵਾ ਨਹੀਂ, ਨੌਕਰੀ ਆ।
ਬਿਲਕੁਲ ਬਿਲਕੁਲ।
ਜਦ ਆਦਮੀ 40 ਸਾਲ, 32 ਸਾਲ, 28 ਸਾਲ ਨੌਕਰੀ ਕਰ ਲੈਂਦਾ, ਉਹਨੂੰ ਪੈਨਸ਼ਨ ਨਹੀਂ ਤਾਂ ਇਹਨਾਂ ਨੂੰ ਕਾਹਦੀ ਪੈਨਸ਼ਨ ਆ?
ਇਹਨਾਂ ਨੂੰ ਕਾਹਦੀ ਪੈਨਸ਼ਨ ਆ? ਬਿਲਕੁਲ ਬਿਲਕੁਲ।
ਜਿਹੜਾ ਬਾਕੀ ਭਗਵੰਤ ਮਾਨ ਕਹੀ ਜਾਂਦਾ ਮੈਂ ਇਹ ਕਰ ਦੂੰ, ਉਹ ਕਰ ਦੂੰ, ਇਹ ਕਰ ਦੂੰ, ਹਜੇ ਤੱਕ ਅਸੀਂ ਤਾਂ ਆਪਣੇ ਪਿੰਡ 'ਚ ਹੀ ਦੇਖਿਆ ਵੀ ਜਦ ਦਾ ਦੇਸ਼ ਆਜ਼ਾਦ ਹੋਇਆ, ਗਲੀਆਂ ਨਾਲੀਆਂ ਤੋਂ ਉੱਪਰ ਨਿਕਲਿਆ ਹੀ ਨਹੀਂ ਸਾਡਾ ਦੇਸ਼।
ਗਲੀਆਂ ਨਾਲੀਆਂ 'ਚ ਹੀ ਫਿਰਦੇ ਆ, ਬਿਲਕੁਲ ਵਧੀਆ ਸਹੀ ਗੱਲ ਆ ਜੀ ਹਜੇ ਤੱਕ।
ਵਾਹ, ਗਲੀਆਂ ਨਾਲੀਆਂ ਤੋਂ ਉੱਪਰ ਨਿਕਲੇ ਹੀ ਨਹੀਂ ਅਸੀਂ ਕਿੱਥੇ।
ਬਿਲਕੁਲ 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 ਬਿਲਕੁਲ। ਜਿੱਥੇ ਦੂਜੇ ਦੇਸ਼ ਚੰਦ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ, ਆਪਾਂ ਨੂੰ ਸੜਕਾਂ ਗਲੀਆਂ ਨਾਲੀਆਂ ਚੋਂ ਹੀ ਨਹੀਂ ਕੱਢਿਆ ਇਹਨਾਂ ਨੇ ਹਜੇ ਤੱਕ।
ਹਾਂ, ਸਟੇਸ਼ਨ ਬਣ ਗਿਆ ਰਾਹ 'ਚ,
ਤੇ ਸਾਡਾ ਆਮ ਪਰਸਨ ਕੋਈ ਬਿਮਾਰ ਹੋ ਜਾਵੇ, ਉਹਨੂੰ ਕਹਿੰਦੇ ਤੈਨੂੰ ਇੱਥੇ ਦੇ ਹਸਪੀਟਲ ਵਧੀਆ ਨੇ, ਆਪ ਕੰਜਰ ਜਾਂਦੇ ਆ ਫੋਰਨ 'ਚ ਇਲਾਜ ਕਰਾਉਣ।
ਹਾਂਜੀ ਹਾਂਜੀ, ਆਹ ਫੋਰਨ ਚ ਇਲਾਜ ਕਰਾਉਂਦੇ ਆ।
ਜੇ ਸਾਡੇ ਲਈ ਵਧੀਆ ਨੇ ਤਾਂ ਉਹਨਾਂ ਲਈ ਕਿਉਂ ਨਹੀਂ ਵਧੀਆ?
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਵਧੀਆ ਗੱਲ ਆ ਜੀ। ਇਹ ਤੁਹਾਡੀ ਆਵਾਜ਼ ਆ ਜਿਹੜੀ ਤੁਹਾਡੀ ਜ਼ਰੂਰ ਪਹੁੰਚੂਗੀ, ਪਰ ਉਮੀਦ ਤਾਂ ਪਰ ਤੁਸੀਂ ਕਹਿੰਦੇ ਜੇ ਕਾਂਗਰਸ ਨੂੰ ਵੋਟ ਪਾਉਣੀ ਉਹ ਤੋਂ ਵੀ ਨਹੀਂ ਹੈਗੀ, ਯਾਨੀ ਕਿ ਤੁਸੀਂ ਤਾਂ ਮਤਲਬ ਇੱਕ ਨਿਰਾਸ਼ ਹੋਏ ਬੈਠੇ ਹੋ ਵੀ ਕਿਹੜਾ ਮਰਜ਼ੀ ਆਈ ਜਾਈ ਜਾਵੇ, ਇੱਕ ਵੋਟ ਪਾਉਣਾ ਇੱਕ ਫਾਰਮੈਲਿਟੀ ਆ ਤੁਹਾਡੇ, ਮਤਲਬ ਵੀ ਇਹਦਾ ਲਾਭ ਕੋਈ ਨਹੀਂ ਹੈਗਾ, ਇਹਦਾ
ਜਾਂਦਾ ਹੀ ਨਹੀਂ ਕੋਈ ਹੁਣ ਜਾਂ।
ਨਹੀਂ,
ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਹੈ ਇਹਨਾਂ ਦੀ।
ਹੁਣ ਸੁਪਰੀਮ ਕੋਰਟ ਦੇ ਵਕੀਲਾਂ ਨੇ ਕਿਹਾ ਸੀ, ਜੱਜ ਨੇ ਕਿਹਾ ਸੀਗਾ ਵੀ ਜਿਹੜਾ ਆਪਾਂ ਕਹਿੰਦੇ ਬੀਬੀ ਉਹ ਜਿਹੜੀ VOTING machine ਆ,
ਹਾਂਜੀ ਹਾਂਜੀ ਹਾਂਜੀ,
ਵੀ ਉਹਦੀ ਪਰਚੀ ਵੀ ਇੱਕ ਬਾਕਸ 'ਚ ਪਾਈ ਜਾਵੇ, ਬਾਕਸ 'ਚ ਪਾਈ ਜਾਵੇ, ਉਹਦੀ ਗਿਣਤੀ ਹੋ ਜਾਵੇ।
ਹਾਂ ਹਾਂ, ਬਿਲਕੁਲ।
ਚੋਣ ਕਮਿਸ਼ਨ ਦਾ ਜਵਾਬ ਆ ਬਈ ਉਹਨੂੰ ਜ਼ਿਆਦਾ ਟਾਈਮ ਲੱਗ ਜੂ।
ਬਹੁਤ ਟਾਈਮ ਲੱਗੂ।
ਜਦ ਅਸੀਂ ਇਲੈਕਸ਼ਨ ਕਰਾਉਣ ਨੂੰ 2-2.5 ਮਹੀਨੇ ਲਾ ਸਕਦੇ ਹਾਂ, 3 ਮਹੀਨੇ ਲਾ ਸਕਦੇ ਹਾਂ, ਕੀ ਗੱਲ ਜਿੱਥੇ ਇੱਕ ਦਿਨ 'ਚ ਇਲੈਕਸ਼ਨ,
85 ਦਿਨ ਲੱਗਣੇ ਤੁਹਾਨੂੰ।
ਵੋਟਾਂ ਪੈਣੀਆਂ 2 ਦਿਨ ਚ ਪੈ ਜਾਣਗੀਆਂ,
ਜਿੱਥੇ ਜਿੱਥੇ ਗਿਣਤੀ ਇੱਕ ਦਿਨ 'ਚ ਹੋਣੀ, ਉੱਥੇ 5 ਦਿਨ 'ਚ ਹੋ ਜੂ। ਕੀ ਗੱਲ ਜਿਹੜੀ ਵਿੱਚੋਂ VOTING ਤੋਂ ਪਰਚੀ ਨਿਕਲਦੀ, ਉਹਦੀ ਕਿਉਂ ਨੀ ਨਾਲ ਗਿਣਤੀ ਹੋ ਰਹੀ?
ਉਹਦੀ ਨਾਲ ਗਿਣਤੀ ਹੋਣੀ। ਬਾਈ ਜੀ, ਤੁਸੀਂ ਆਪਣਾ ਨਾਮ ਦੱਸੋ ਜੀ।
ਗੁਰਪ੍ਰੀਤ ਸਿੰਘ ਹੈ ਜੀ।
ਅੱਛਾ ਗੁਰਪ੍ਰੀਤ ਸਿੰਘ ਜੀ, ਤੁਸੀਂ ਕੰਮ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਆ ਜੀ।
ਖੇਤੀਬਾੜੀ ਕਰਦੇ ਹੋ। ਜਿਵੇਂ ਹੁਣ ਤੁਹਾਨੂੰ ਪਤਾ ਵੀ ਆਪਣੇ 2024 ਦੀਆਂ ਵੋਟਾਂ ਦਾ ਐਲਾਨ ਹੋ ਚੁੱਕਿਆ, 1 ਜੂਨ ਨੂੰ ਆਪਣੇ ਪੰਜਾਬ 'ਚ ਵੋਟਾਂ ਨੇ।
ਹਾਂਜੀ।
ਤੁਸੀਂ ਕੀ ਸੋਚਦੇ ਹੋ ਵੀ ਕਿਹੜੀ ਮਤਲਬ ਪਾਰਟੀ ਆ ਜਿਹੜੀ ਤੁਹਾਡੀਆਂ ਉਮੀਦਾਂ ਤੇ ਖਰੀ ਉਤਰੂ, ਜਿਹਤੋਂ ਤੁਸੀਂ ਕੋਈ ਉਮੀਦ ਰੱਖਦੇ ਹੋ ਵੀ ਤੁਹਾਡੇ ਪਿੰਡ ਦੇ ਕੰਮ ਜਾਂ ਤੁਹਾਡੇ ਕਿਸਾਨੀ ਦੇ ਹੱਕ 'ਚ ਕੋਈ ਪਾਰਟੀ ਭੁਗਤੂਗੀ ਜਾਂ ਤੁਹਾਡੀਆਂ ਉਮੀਦਾਂ ਤੇ ਖਰੀ ਉਤਰੂ? ਕਿਹਨੂੰ ਤੁਸੀਂ ਪਸੰਦ ਕਰਦੇ ਹੋ? ਤੁਹਾਡੀ ਪਹਿਲੀ ਪਸੰਦ ਕੀ ਹੈ ਜੀ?
ਹੁਣ ਤੱਕ ਤਾਂ ਜੀ ਕੋਈ ਸਰਕਾਰ ਨੇ ਕੰਮ ਕਰਿਆ ਨਹੀਂ ਗਾ ਨਾ।
ਕਿਸੇ ਨੇ ਵੀ ਨਹੀਂ ਕਰਿਆ?
ਆਮ ਪਾਰਟੀ ਕਹਿੰਦੀ ਮੈਂ ਕਰੂੰਗੀ, ਐਮਐਫਸੀ ਕੋਈ ਨਾ ਅਕਾਲੀਆਂ ਨੇ ਕਰਿਆ, ਨਾ ਕਾਂਗਰਸ ਨੇ ਕਰਿਆ, ਨਾ ਆਪਾਂ ਕਿਸੇ ਜੋਗੇ ਹੈ ਨਹੀਂ ਕਰਨ ਜੋਗੇ ਹੈ ਕਰਨਾ।
ਹਾਂਜੀ ਹਾਂਜੀ। ਅੱਛਾ ਜੀ, ਤੁਸੀਂ ਵੀ ਸਾਰੀਆਂ ਪਾਰਟੀਆਂ ਤੋਂ ਨਿਰਾਸ਼ ਹੋ।
ਹਾਂ, ਆਪਾਂ ਤਾਂ ਨਾਰਾਜ਼ ਆ।
ਫਿਰ ਵੀ ਤੁਹਾਡੀ ਕੋਈ ਨਾ ਕੋਈ ਹੁਣ ਜਿਵੇਂ ਵੋਟ ਤਾਂ ਪਾਓਗੇ ਕਿ ਵੋਟ ਵੀ ਨਹੀਂ ਪਾਉਣੀ ਜਾਂ ਨੋਟਾ ਤਾਂ?
ਵੋਟ ਜੀ ਹੁਣ ਜਿਹੜਾ ਅਕਾਲੀ ਦਲ ਸੀਗਾ ਉਹ ਕੋਈ ਉਹਦੇ ਵਿੱਚ ਜਾਂਦਾ, ਭਾਜਪਾ 'ਚ ਜਾਂਦਾ, ਕੋਈ ਕਿਸੇ 'ਚ ਜਾਂਦਾ, ਗੱਠਜੋੜ ਕਰੀ ਜਾਂਦਾ। ਹੁਣ ਪਾਰਟੀ ਦਾ ਕੀ ਪਤਾ ਲੱਗਦਾ, ਲੀਡਰਾਂ ਦਾ ਕੀ ਪਤਾ ਕਿੱਧਰ ਨੂੰ ਜਾਂਦੇ ਨੇ।
ਹਾਂ, ਇਹ ਤਾਂ ਬਈ ਸਵੇਰੇ।
ਜਾਂ ਲੀਡਰ ਜਿੱਧਰ ਨੂੰ ਜਾਣਗੇ ਉੱਧਰ ਨੂੰ ਹੀ ਚਲੇ ਜਾਵਾਂਗੇ ਆਪਦੇ ਲੀਡਰ ਮਗਰ।
ਅੱਛਾ ਅੱਛਾ, ਤੁਹਾਡੇ ਲੀਡਰ ਕੌਣ ਨੇ ਜੀ? ਮਤਲਬ
ਜਿਹੜਾ ਸਾਡਾ ਕਾਂਗਰਸ ਦਾ ਹੋਊ ਜਾਂ ਅਕਾਲੀਆਂ ਦਾ ਹੋਊਗਾ, ਜਿਹਨੂੰ ਬੋਤਲਾਂ ਦਊਗਾ ਸਾਨੂੰ ਦਾਰੂ ਦੀਆਂ, ਅਸੀਂ ਉਹਨੂੰ ਦੇ ਦਾਂਗੇ, ਪਾ ਦਾਂਗੇ ਵੋਟ।
ਦਾਰੂ ਦੀ ਬੋਤਲ ਕਹਿੰਦੇ ਜਿਹੜਾ ਦਊਗਾ।
ਹਾਂ
ਠੀਕ ਆ, ਜਦੋਂ ਉਹ ਆਪਣੇ ਮਤਲਬ ਹੱਲ ਕਰਦੇ ਆ ਵੀ ਆਪਾਂ ਵੀ ਕਰ ਲਈਏ।
ਹਾਂ, ਚੱਲ ਆਪਾਂ ਹੁਣ 5 ਸਾਲਾਂ ਬਾਅਦ ਬੋਤਲਾਂ ਪਿੱਛੇ ਦਾਰੂ ਪੈਣੀ ਅੱਜ।
ਹਾਂ ਠੀਕ ਆ ਜੀ।
ਉਹ ਤਾਂ ਸਾਡੇ ਕੋਲ ਸਾਨੂੰ ਬਣਨ ਨਹੀਂ ਆਉਣਾ ਕਿਸੇ ਨੇ, ਨਾ ਸਾਨੂੰ ਕਿਸੇ ਨੇ ਪੈਸਾ ਦੇਣਾ ਵਾ, ਨਾ ਸਾਡਾ ਕੋਈ ਕੰਮ ਕਰਨਾ ਖੇਤੀ ਦਾ।
ਅੱਛਾ ਜੀ, ਵੀ ਜਿਹੜਾ ਆਹੀ ਜਿਹੜਾ ਕੁਝ ਵੋਟਾਂ ਤੋਂ ਪਹਿਲਾਂ ਲੈ ਲਈ ਉਹੀ ਆਪਣਾ ਵਾ।
ਹਾਂ, ਉਹ 10 ਦਿਨ ਸਾਡੇ ਹੁੰਦੇ ਨੇ।
ਬਸ ਠੀਕ ਆ, ਉਹ 10 ਦਿਨ ਨੇ ਆਪਣੇ, ਵੀ 10 ਦਿਨ ਚ ਇਹਨਾਂ ਤੋਂ ਜਿਹੜਾ ਕੰਮ ਲੈ ਲਿਆ ਲੈ ਲਿਆ, ਬਾਅਦ ਚ ਇਹ ਹੱਥ ਨਹੀਂ ਆਉਂਦੇ।
ਹਾਂ ਹਾਂ ਹਾਂ, ਨਾ ਨਾ, ਫੇਰ ਤਾਂ ਤੱਕਣੀ ਰਹਿ ਜਾਂਦੇ ਨਾ, ਖਾਲੀ ਬੋਤਲਾਂ ਰਹਿੰਦੇ ਸਾਡੇ ਕੋਲ।
ਅੱਛਾ ਅੱਛਾ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਆਪਾਂ ਬੋਤਲ ਲੈ ਕੇ ਆਪਾਂ ਦਾਰੂ ਪੀ ਕੇ ਆਪਾਂ ਵੋਟ ਪਾ ਦੇਣੀ ਆ, ਯਾਨੀ ਕਿ ਜੇ ਆਪਾਂ ਇਹ ਉਮੀਦ ਰੱਖ ਕੇ ਵੋਟ ਪਾਵਾਂਗੇ ਫੇਰ ਤਾਂ ਆਪਾਂ ਕਿਸੇ ਕੰਮ ਦੀ ਉਮੀਦ ਰੱਖ ਹੀ ਨਹੀਂ ਸਕਦੇ ਹੈਗੇ ਉਹਨਾਂ ਤੋਂ।
ਬਾਈ ਜੀ, ਜਦੋਂ ਸਰਕਾਰ ਬਣਦੀ ਆ, ਐਮਐਲਏ ਆਉਂਦਾ ਵਾ, ਦੋ ਗੇਰਾਂ ਆ ਗਿਆ, ਤਿੰਨ ਗੇਰਾਂ ਆ ਗਿਆ, 5 ਸਾਲ ਹੋ ਗਏ ਐਮਐਲਏ ਬਣਿਆ ਨੂੰ, ਕੋਈ ਆਇਆ ਨਹੀਂ, ਸਾਡੇ ਪਿੰਡ ਹੀ ਨਹੀਂ ਆਉਂਦਾ। ਅਸੀਂ ਉਹਨੂੰ ਮਿਲੀਏ ਕਿਹਨੂੰ?
ਨਹੀਂ, ਜਿਹੜੀ ਹੁਣ ਆਮ ਆਦਮੀ ਸਰਕਾਰ ਹੈ ਤਾਂ ਹਜੇ 2 ਸਾਲ ਹੀ ਹੋਏ ਨੇ ਜੀ।
ਇੱਕ ਗੇਰਾਂ ਆਇਆ ਸਾਡੇ ਪਿੰਡ ਦੀ, 10 ਕੁ ਦਿਨ ਹੋ ਗਏ, 15 ਦਿਨ ਮੇਰੇ ਹਿਸਾਬ ਨਾਲ।
ਅੱਛਾ, ਸੰਗੋਵਾਲ ਸਾਹਿਬ ਨੇ ਆਪਣੇ ਐਮਐਲਏ।
ਹਾਂ, ਮੇਰੇ ਹਿਸਾਬ ਨਾਲ ਤਾਂ ਕੇਰਾਂ ਹੀ ਆਏ ਨੇ।
ਅੱਛਾ ਅੱਛਾ ਜੀ, ਕੀ ਕਹਿ ਕੇ ਗਏ ਨੇ ਕੁਛ ਵਾਅਦਾ?
ਹਾਂ, ਵੀ ਮੈਂ ਇੱਥੇ ਮੌਜੂਦ ਨਹੀਂ ਸੀਗਾ ਜੀ।
ਓਕੇ ਓਕੇ ਓਕੇ, ਤੇ ਚਲੋ ਵੋਟਾਂ ਤੋਂ ਪਹਿਲਾਂ ਆਏ ਹੋਣਗੇ ਇਹ, ਉਦੋਂ ਕੀ ਵਾਅਦੇ ਕਰਕੇ ਗਏ ਸੀ ਤੁਹਾਡੇ ਨਾਲ?
ਵੀ ਆਪਣਾ ਤਾਂ ਜਦੋਂ ਹੈ ਨਹੀਂ ਸੀ ਸਾਹਿਬਚਾਰ, ਇਹਨਾਂ ਨੂੰ ਪਤਾ ਨਹੀਂ ਸੀ ਇਹਨਾਂ ਬਾਰੇ ਵੀ ਕੋਈ।
ਹਾਂਜੀ ਹਾਂਜੀ ਹਾਂਜੀ, ਆਹ ਨਵੇਂ ਸੀਗੇ।
ਆਪਣੇ ਮੁੰਡੇ ਸੀਗੇ ਦੋ ਚਾਰ ਨਾਲ ਵਾਲੇ, ਉਹਨਾਂ ਕੋਲੇ ਆਉਂਦੇ ਸੀਗੇ।
ਅੱਛਾ, ਪਿੰਡ ਦੇ 2-4 ਮੁੰਡੇ ਨਵੇਂ ਆ, ਉਹਦੇ ਨਾਲ ਸੀ।
ਉਹਨਾਂ ਨਾਲ, ਹਾਂ,
ਓਕੇ ਓਕੇ,
ਉਹਨਾਂ ਨਾਲ ਗੱਠਜੋੜ ਸੀਗਾ, ਉਹ ਜਾਂਦੇ ਸੀਗੇ ਉਹਨਾਂ ਨਾਲ। ਦੋ ਚਾਰ ਸਾਡੇ ਪਿੰਡ ਦੇ ਰੈਲੀਆਂ ਰੂਲੀਆਂ ਦੇ ਨਾਲ 10 ਬੰਦੇ ਸੀਗੇ ਰਲੇ, ਚਲੇ ਜਾਂਦੇ ਸੀਗੇ।
ਅੱਛਾ, ਯਾਨੀ ਕਿ ਤੁਹਾਨੂੰ ਨਹੀਂ ਕੋਈ ਬਾਹਲੀ ਤੁਹਾਡੀ ਮੁਲਾਕਾਤ ਨਹੀਂ ਹੋਈ।
ਸਾਨੂੰ ਤਾਂ ਨਹੀਂ ਜੀ, ਆਪਣੀ ਨਹੀਂ ਹੋਈ।
ਓਕੇ ਓਕੇ, ਕੋਈ ਤੁਹਾਨੂੰ ਫਿਰ ਇਹਦੇ ਬਾਰੇ ਪਤਾ ਵੀ ਨਹੀਂ ਵੀ ਉਹਨਾਂ ਨੇ ਕੀ ਪ੍ਰੋਮਿਸ ਕੀਤਾ ਸੀ ਜਾਂ ਕੋਈ ਵਾਅਦਾ ਵੂਦਾ, ਕੋਈ ਨਹੀਂ ਪਤਾ ਇਹਦੇ ਬਾਰੇ।
ਨਹੀਂ ਜੀ, ਆਪਾਂ ਨੂੰ ਇਹ ਗੱਲ ਬਾਰੇ ਕੋਈ ਪਤਾ ਨਹੀਂ।
ਤੇ ਹੁਣ ਵੀ ਜਦੋਂ ਵੀ ਆਪਣੀਆਂ ਵੋਟਾਂ ਆਉਂਦੀਆਂ ਨੇ ਤੁਸੀਂ ਕੋਈ ਉਮੀਦ ਨਹੀਂ ਰੱਖਦੇ, ਮਤਲਬ ਆਪਣਾ ਜਿਵੇਂ ਖਾਣ ਪੀਣ ਦੇ।
ਉਮੀਦ ਰੱਖਾਂਗੇ ਕਿਹਦੇ ਕੋਲੋਂ ਯਾਰ? ਲੀਡਰ ਸਰਕਾਰ ਬਣ ਜਾਂਦੀ ਆ, ਮੁੜ ਕੇ ਤਾਂ ਆਉਂਦਾ ਨਹੀਂ ਉਹ। ਜੇ ਆਪਣੇ ਦੀ ਅਸੀਂ ਕਿਹੜਾ ਤੋਂ ਮੰਗਦੇ ਆ?
ਅੱਛਾ, ਦਾਰੂ ਧੱਕੇ ਨਾਲ ਹੀ ਰੱਖ ਜਾਂਦੇ ਨੇ,
ਉਹ ਧੱਕੇ ਨਾਲ ਘਰੇ ਰੱਖ ਜਾਂਦੇ ਨੇ, ਜੇ ਘਰੇ ਨਹੀਂ ਹੁੰਦਾ ਤਾਂ ਕਿਸੇ ਨੂੰ ਫੜਾ ਜਾਂਦੇ ਨੇ, ਘਰੇ ਰੱਖ ਜਾਂਦੇ ਨੇ ਵੀ ਤੁਹਾਡਾ ਕੋਟਾ ਆ ਗਿਆ, ਸਾਂਭ ਕੇ ਰੱਖਿਓ।
ਬਾ ਵੋਟ ਪਾ ਦੇ ਉਹਦੇ ਬਦਲੇ।
ਹਾਂ।
ਲਓ ਜੀ, ਲੀਡਰ ਕਹਿੰਦੇ ਧੱਕੇ ਨਾਲ ਦਾਰੂ ਘਰੇ ਰੱਖ ਜਾਂਦੇ ਨੇ ਕਿ ਵੀ ਤੁਹਾਡਾ ਕੋਟਾ ਆ ਗਿਆ, ਤੇ ਹੁਣ ਦੱਸੋ ਇੱਥੇ ਕੀ ਹੱਲ ਹੈ ਇਸ ਚੀਜ਼ ਦਾ?
ਉਹਨਾਂ ਨੂੰ ਪਤਾ ਜੀ ਇਹ ਦਾਰੂ ਪੀਂਦੇ ਨੇ, ਉਹਨਾਂ ਨੂੰ ਪਤਾ ਵੀ ਇਹ ਪੀਂਦੇ ਨੇ।
ਹਾਂ, ਉਹ ਕਮਜ਼ੋਰ ਨਸ ਉਹਨਾਂ ਨੂੰ ਆਪਣੀ ਪਤਾ ਵਾ ਵੀ
ਹਾਂ, ਵੀ ਇਹ ਦਾਰੂ ਪੀਂਦੇ ਨੇ, ਇਹਨਾਂ ਨਾਲ ਸੁਧਾਰ ਕਰੋ ਵੀ ਉਹਦਾ ਵੀ ਆਪਦਾ ਖਾਣ ਪਾਣੀ ਦਾ ਕਰੋ ਹੱਥ ਨੇ।
ਹਾਂ, ਜਿਹੜਾ ਦਾਰੂ ਪੀਂਦਾ ਦਾਰੂ, ਜਿਹੜਾ ਭੁੱਕੀ ਖਾਂਦਾ ਭੁੱਕੀ, ਇਹ ਜਾਣੀ ਕਿ ਖੁੱਲ੍ਹਾ ਹੀ ਚੱਲਦਾ ਵਾ ਵੋਟਾਂ 'ਚ।
ਹਾਂ ਹਾਂ, ਖੁੱਲ੍ਹਾ ਹੀ ਚੱਲਦਾ ਕੰਮ।
ਚਲੋ ਚੋਣ ਕਮਿਸ਼ਨ ਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ ਜੀ। ਲੋਕ ਕਹਿੰਦੇ ਵੀ ਸ਼ਰੇਆਮ ਹੀ ਦਾਰੂ ਭੁੱਕੀ ਸਾਡੇ ਪਿੰਡਾਂ 'ਚ ਵੰਡੀ ਜਾਂਦੀ ਆ। ਜੇ ਮਤਲਬ ਵੋਟਾਂ ਸਿਰਫ ਦਾਰੂ ਔਰ ਭੁੱਕੀ ਨਾਲ ਹੀ ਪੈਣਗੀਆਂ, ਇਹਦਾ ਮਤਲਬ ਫੇਰ ਤਾਂ ਵਿਕਾਸ ਹੋਣਾ ਹੀ ਨਹੀਂ ਹੈਗਾ। ਅਗਲਾ ਕਹਿੰਦਾ ਮੈਂ ਤਾਂ ਭਾਈ ਵੋਟਾਂ ਮੁੱਲ ਲਈਆਂ ਨਹੀਂ ਗੀਆਂ, ਠੀਕ ਆ ਨਾ ਜੀ, ਇਹਨਾਂ ਨੂੰ ਇਹਨਾਂ ਦੀ ਜਿਹੜੀ ਕੀਮਤ ਸੀ ਉਹ ਪਹਿਲਾਂ ਹੀ ਦੇ ਚੁੱਕਿਆ ਵਾ। ਤੇ ਚਲੋ ਇਸ ਚੋਣ ਕਮਿਸ਼ਨ ਨੂੰ ਜਾਂ ਜਿਹੜੀਆਂ ਸਰਕਾਰਾਂ ਨੇ, ਜਿਨ੍ਹਾਂ ਦੇ ਅਫਸਰਾਂ ਨੇ ਕੋਈ ਇੱਥੇ ਐਕਸ਼ਨ ਲੈਣਾ ਜ਼ਰੂਰ ਲੈਣਾ ਚਾਹੀਦਾ ਵਾ, ਸ਼ਰੇਆਮ ਲੋਕ ਕਹਿ ਰਹੇ ਨੇ। ਤੇ ਹਾਂਜੀ, ਹੋਰ ਤੁਸੀਂ ਅੰਕਲ ਜੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਨਹੀਂ।
ਨਹੀਂ ਨਹੀਂ, ਕੋਈ ਆਪਣਾ ਦੱਸੋ ਜੀ ਵਿਚਾਰ।
ਆ ਬੋਲ।
ਕੁਛ ਕਹਿ ਰਹੇ।
ਕੋਈ ਸ਼ਿਕਾਇਤ ਨਹੀਂ, ਕੋਈ ਵਿਚਾਰ ਨਹੀਂ, ਇੱਥੇ ਸਭ ਦੁੱਧ ਧੋਤੇ ਹੀ ਨੇ।
ਉਹ ਤਾਂ ਪਤਾ ਹੀ ਹੈ ਜੀ, ਸਾਰੇ ਦੁੱਧ ਧੋਤੇ ਨੇ।
ਜੇ ਬਾਈ ਅਸੀਂ ਨਾ ਫੜੀਏ ਨਾ, ਉਹ ਪਤਾ ਕੀ ਕਹਿੰਦੇ ਨੇ?
ਹਾਂਜੀ ਹਾਂਜੀ,
ਤਾਂ ਸਾਨੂੰ ਵੋਟ ਨਹੀਂ ਪਾਉਣੀ, ਸਾਡੀ ਵੋਟ ਨਹੀਂ ਫੜੀ, ਐਂ ਕਹਿੰਦੇ ਨੇ।
ਅੱਛਾ, ਇਹ ਅੰਕਲ ਜੀ ਕਹਿੰਦੇ ਜੇ ਅਸੀਂ ਦਾਰੂ ਦੀ ਬੋਤਲ ਨਾ ਫੜੀਏ ਤਾਂ ਉਹ ਐਂ ਸਮਝਦੇ ਨੇ ਵੀ ਇਹ ਵੋਟ ਸਾਨੂੰ ਨਹੀਂ ਪੈਣੀ, ਇਸ ਕਰਕੇ ਕਹਿੰਦੇ ਸਾਨੂੰ ਦਾਰੂ ਦੀ ਬੋਤਲ ਫੜਨੀ ਪੈਂਦੀ ਆ ਮਜਬੂਰੀ 'ਚ ਵੀ, ਫਿਰ ਉਹ ਯਕੀਨ ਨਹੀਂ ਕਰਦੇ। ਫਿਰ ਅੰਕਲ ਜੀ ਇੱਕ ਗੱਲ ਹੋਰ ਦੱਸੋ, ਫਿਰ ਦਾਰੂ ਦੀ ਬੋਤਲ ਤਾਂ ਚਾਰੇ ਹੀ ਪਾਰਟੀਆਂ, ਤਿੰਨੇ ਹੀ ਪਾਰਟੀਆਂ ਦੇਣਗੀਆਂ, ਫਿਰ ਸਾਰਿਆਂ ਤੋਂ ਹੀ ਲੈ ਲੈਂਦੇ ਹੋ?
ਸਭ ਦੇ ਜਾਂਦੇ ਨੇ।
ਅੱਛਾ, ਦਾਰੂ ਸਾਰਿਆਂ ਤੋਂ ਲੈ ਲੈਂਦੇ ਹੋ, ਵੋਟ ਫਿਰ ਜਿੱਥੇ ਬਟਨ ਦਾਰੂ ਦੇ ਨਸ਼ੇ 'ਚ ਦੱਬਿਆ ਗਿਆ ਦੱਬਿਆ ਗਿਆ, ਜਿੱਥੇ ਜਿਹੜਾ ਮਰਜ਼ੀ ਹੈ ਜੀ। ਕੀ ਬਾਤ ਹੈ।
ਹਾਂਜੀ।
ਲਓ ਜੀ, ਅੰਕਲ ਜੀ ਨੇ ਬਹੁਤ ਵਧੀਆ ਇਹ ਵੀ ਗੱਲ ਦੱਸੀ ਆ ਵੀ ਸਾਰੀਆਂ ਹੀ ਪਾਰਟੀਆਂ ਕਹਿੰਦੇ ਬੋਤਲਾਂ ਧੱਕੇ ਨਾਲ ਦੇ ਜਾਂਦੀਆਂ ਨੇ, ਫਿਰ ਪੈਗ ਲਾ ਕੇ ਵੋਟ ਪਾਉਣ ਜਦੋਂ ਜਾਂਦੇ ਆ ਪਤਾ ਹੀ ਨਹੀਂ ਕਿਹੜਾ ਮਰਜ਼ੀ ਬਟਨ ਦੱਬਿਆ ਜਾਵੇ, ਇਸ ਕਰਕੇ ਕੋਈ ਨਤੀਜੇ ਤੇ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਇਹਨਾਂ ਤੋਂ ਸਾਰਿਆਂ ਤੋਂ ਜੰਗ ਲੱਗ ਰਹੇ ਨੇ। ਬਾਈ ਜੀ ਕੀ ਨਾਂ ਤੁਹਾਡਾ?
ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ, ਤੁਸੀਂ ਕੀ ਕਰਦੇ ਹੋ?
ਮੈਂ ਤਾਂ ਬਾਹਰੋਂ ਆਇਆ ਜੀ, ਦੁਬਈ ਤੋਂ।
ਅੱਛਾ, ਤੁਸੀਂ ਦੁਬਈ ਰਹਿੰਦੇ ਹੋ ਤੇ ਤੁਹਾਡੀ ਵੋਟ ਤਾਂ ਹੋਊਗੀ ਉਰੇ ਮਨਜੀਤ ਜੀ, ਵੋਟ ਪਾਓਗੇ ਨਾ?
ਹਾਂਜੀ ਹਾਂਜੀ, ਵੋਟ ਆਈ।
ਉਹਨਾਂ ਚਿਰ ਹੈਗੇ ਆ ਵੋਟਾਂ ਤੱਕ?
ਹਾਂਜੀ, ਅਗਰ ਵੋਟਾਂ ਤੱਕ ਰਹੇ ਤਾਂ ਪਾਵਾਂਗੇ ਜ਼ਰੂਰ।
ਅੱਛਾ, ਜੇ ਵੋਟਾਂ ਤੱਕ ਤੁਹਾਡੀ ਮਤਲਬ ਬਾਹਰਲੇ ਮੁਲਕ 'ਚ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਆ, ਨਿਊਜ਼ ਚੈਨਲ ਵੀ ਨੇ, ਚਰਚੇ ਹੁੰਦੇ ਹੀ ਨੇ ਵੀ ਹਿੰਦੁਸਤਾਨ ਬਾਰੇ, ਹਿੰਦੁਸਤਾਨ ਦੀ ਪੋਲਿਟਿਕਸ ਬਾਰੇ, ਜਾਂ ਕੋਈ ਤਰੱਕੀ ਕੀਤੀ ਜਾਂ ਕੋਈ ਘਪਲਾ ਕੀਤਾ, ਤੁਹਾਡੀ ਨਜ਼ਰ ਦੇ ਵਿੱਚ ਕਿਹੜਾ ਮਤਲਬ ਪਾਰਟੀ ਜਾਂ ਕਿਹੜਾ ਬੰਦਾ ਜਿਹੜਾ ਦੇਸ਼ ਨੂੰ ਅੱਗੇ ਲਿਜਾ
ਆਇਆ ਸਰਦਾਰ।
ਦੇਖੋ ਜੀ, ਭਗਵੰਤ ਮਾਨ ਕਹਿੰਦਾ ਸੀ ਅਸੀਂ ਮਤਲਬ ਨਸ਼ਾ ਛਡਾ ਕੇ ਟਿਫਨ ਫੜਾਵਾਂਗੇ ਹੱਥ 'ਚ, ਕਿਹਾ ਸੀਗਾ ਜੀ।
ਸਕਦਾ, ਕਿਹਨੂੰ ਵਧੀਆ ਸਮਝਦੇ? ਹਾਂਜੀ ਹਾਂਜੀ, ਬਿਲਕੁਲ ਕਿਹਾ ਸੀਗਾ ਪਹਿਲਾਂ ਕਹਿੰਦੇ ਕੰਮ।
ਅੱਜ ਵੀ ਸਾਡੇ ਛੋਟੇ ਛੋਟੇ ਬੱਚੇ, 12-12 ਸਾਲ ਦੇ ਬੱਚੇ ਸਾਡੇ ਚਿੱਟਾ ਪੀ ਰਹੇ ਨੇ। ਕਿੱਥੇ ਗਏ ਸਰਕਾਰਾਂ?
ਸਿਰਫ 12 ਸਾਲ ਦੇ ਬੱਚੇ ਜੀ।
ਬਿਲਕੁਲ ਜੀ, ਪੁੱਛੋ ਆਪ ਸਾਰੇ ਪਿੰਡ ਵਾਲਿਆਂ ਨੂੰ।
ਅੱਛਾ ਜੀ, ਤੁਹਾਡੀ ਇੱਕ ਮੱਤ ਆ ਜੀ ਇਸ ਗੱਲ ਤੇ ਵੀ ਸਾਰੇ ਮੰਨਦੇ ਹੋ ਵੀ
ਹਾਂ, ਇਹ ਸਾਰੀ ਗੱਲ ਇੱਕੋ ਹੀ ਹੈ ਤਾਂ ਸਾਰੇ ਨਸ਼ਾ ਕਰ ਕਰ ਰਹੇ ਨੇ।
12 ਸਾਲ ਦੇ ਬੱਚੇ ਵੀ ਪਿੰਡ ਚਿੱਟਾ ਪੀਂਦੇ ਨੇ?
ਬਿਲਕੁਲ ਪੀਂਦੇ।
ਵਾਕਈ ਇਹ ਤਾਂ ਬਹੁਤ ਲਾਹਨਤ ਵਾਲੀ ਗੱਲ ਆ ਜੀ ਸਾਡੇ ਸੂਬੇ ਵਾਸਤੇ, ਸਾਡੇ ਦੇਸ਼ ਵਾਸਤੇ, ਸਾਡੀਆਂ ਸਰਕਾਰਾਂ ਵਾਸਤੇ।
ਸਾਡੇ ਪਿੰਡ ਦੇ ਬੱਚਿਆਂ ਨੂੰ ਖੇਡਣ ਨੂੰ ਗਰਾਊਂਡ ਹੈ ਨਹੀਂ ਕੋਈ,
ਹੋਰ ਅੱਛਾ, ਪਿੰਡ 'ਚ ਗਰਾਊਂਡ ਵੀ ਕੋਈ ਨਹੀਂ ਜੀ?
ਕੋਈ ਗਰਾਊਂਡ ਨਹੀਂ। ਬੱਚੇ ਦੇਖੋ ਉੱਥੇ ਉਹ ਜਾਨਵਰ ਫਿਰਦੇ ਆ, ਉੱਥੇ ਖੇਡਦੇ ਫਿਰਦੇ ਆ ਉਹ।
ਚੱਪਾਂ ਦਾ ਘਰ ਆ।
ਅੱਛਾ ਜੀ, ਉਹ ਦੇਖੋ ਜੀ, ਬੱਚੇ ਇਹਨਾਂ ਦੇ ਕਿੱਥੇ ਖੇਡ ਰਹੇ ਨੇ, ਤਾਂ ਉਧਰ ਨੂੰ ਮਾਰਿਓ ਮਾੜਾ ਜਿਹਾ ਕੈਮਰਾ।
ਕਰੋ ਉਹਦੇ ਨੂੰ ਕੈਮਰਾ। ਉਹ ਪਾਰਕ ਬਣਿਆ ਜੀ ਸਾਡਾ।
ਉਹ ਦੇਖੋ ਰੂੜੀਆਂ ਦੇ ਉੱਤੇ ਬੱਚੇ ਕੰਡਿਆਂ 'ਚ, ਝਾੜੀਆਂ 'ਚ, ਜਿੱਥੇ ਕੋਈ ਖਤਰਨਾਕ ਜਾਨਵਰ ਵੀ ਨਿਕਲ ਸਕਦਾ, ਉਹ ਦੇਖੋ ਬੱਚੇ ਉੱਥੇ ਖੇਡ ਰਹੇ ਨੇ।
ਕੋਈ ਜਾਨਵਰ ਲੜ ਜਾਵੇ ਇਹਨਾਂ ਦੇ, ਕੌਣ ਬਚਾਉਂਦਾ?
ਇਹਨਾਂ ਦੇ ਪਿੰਡ 'ਚ ਕਹਿੰਦੇ ਸਾਨੂੰ ਕੋਈ ਗਰਾਊਂਡ ਵੀ ਬੱਚਿਆਂ ਦੇ ਖੇਡਣ ਨੂੰ ਹੈ ਨਹੀਂਗਾ।
ਇਹ ਆ ਵਿਕਾਸ।
ਤੇ ਫਿਰ ਵੀ ਤੁਹਾਡਾ ਮਤਲਬ ਕੋਈ ਹੈਗਾ ਮਨ ਵੀ ਵੋਟ ਕਿਹਨੂੰ ਪਾ ਸਕਦੇ ਆਪਾਂ, ਕਿਹੜਾ?
ਵੋਟ ਤਾਂ ਦੇਖੋ ਜਿਹਦਾ ਕਿਸੇ ਨੂੰ ਵੀ ਪਾ ਦੇਵਾਂਗੇ, ਮਤਲਬ ਜਿਹਦਾ ਜ਼ੋਰ ਹੋਊਗਾ ਉਹਨੂੰ ਪਾ ਦਾਂਗੇ।
ਅੱਛਾ, ਜਿਹਦੀ ਮਤਲਬ ਲੱਗੂਗਾ ਵੀ ਸਾਰੇ ਇੱਧਰ ਨੂੰ ਹੀ ਤੁਰੀ ਹੋਈ ਹੈ ਜਨਤਾ, ਉਹਨੂੰ ਪੈ ਜੂਗੀ ਵੋਟ।
ਹਾਂਜੀ ਹਾਂ,
ਹਜੇ ਮਤਲਬ ਕੋਈ ਮਤਲਬ ਤੁਸੀਂ ਫੈਸਲਾ ਨਹੀਂ ਕੀਤਾ।
ਕਿਉਂਕਿ ਅਸੀਂ ਆਪਣਾ ਪਿੰਡ ਵੀ ਦੇਖਣਾ ਨਾ, ਪਿੰਡ ਹੁਣ ਪਿੰਡ ਦੇ ਵਿੱਚ ਕੰਮ ਵੀ ਦੇਖਣਾ, ਕੰਮ ਤਾਂ ਹੁੰਦਾ ਨਹੀਂ ਕੋਈ ਫਿਲਹਾਲ ਕੋਈ ਵੀ, ਕੰਮ ਤਾਂ ਹੁੰਦਾ ਨਹੀਂ ਕੋਈ ਵੀ ਫਿਲਹਾਲ ਤਾਂ।
ਪਿੰਡ 'ਚ ਕੰਮ ਤਾਂ ਪਹਿਲ ਆ ਜੀ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਨਹੀਂ ਹੋ ਰਿਹਾ ਜੀ। ਚਲੋ ਠੀਕ ਆ ਜੀ,
ਹਾਂ, ਸਿਰਫ ਇੱਕ ਆਹ ਲੋਕੇਟ ਲਾਈ ਆ 5 ਸਾਲਾਂ ਦੇ ਵਿੱਚ ਕਾਂਗਰਸ ਨੇ, ਬਸ
ਬਾਕੀ ਜੀ
ਬਸ
ਇੱਧਰ ਕੁਛ ਨਹੀਂ ਕਰਿਆ। ਦੇਖੋ ਕਚਰਾ ਕਿੰਨਾ ਪਿਆ ਵਾ।
ਠੀਕ ਆ ਜੀ। ਅੰਕਲ ਜੀ।
ਪਿੰਡਾਂ ਵਾਲੇ ਲੋਕ ਤਾਂ ਜਿੱਥੇ ਖੜੇ ਆ ਉੱਥੇ ਹੀ ਖੜੇ ਆ।
ਹਾਂਜੀ ਹਾਂਜੀ,
ਬੜੇ ਲੋਕ ਤੇ ਬੜੇ ਨੋਟ, ਜਦ ਮਰਜ਼ੀ ਬਦਲੀ ਕਰ ਲਓ।
ਬਿਲਕੁਲ ਬਿਲਕੁਲ, ਠੀਕ ਆ ਜੀ, ਠੀਕ ਆ ਜੀ। ਇਹ ਤੁਹਾਡੀ ਗੱਲ ਸਹੀ ਆ, ਨੋਟ ਬਦਲੀ ਤਾਂ ਆਪਾਂ ਹੋ ਵੀ ਚੁੱਕੇ ਆ, ਬੜੇ ਨੋਟ ਜਦ ਮਰਜ਼ੀ ਬਦਲੀ ਕਰ ਲਓ।
ਬੜੇ ਲੋਕ ਤੇ ਬੜੇ ਨੋਟ। ਬਸ।
ਠੀਕ ਆ ਜੀ। ਲਓ ਜੀ, ਇਹ ਸੀਗੀ ਪਿੰਡ ਗੋਪਾਲਪੁਰ ਦੀ ਸੱਥ, ਜ਼ਿਲ੍ਹਾ ਲੁਧਿਆਣਾ ਵਿੱਚ, ਜਿੱਥੇ ਅਸੀਂ ਗੱਲਬਾਤ ਕਰਕੇ ਲੋਕਾਂ ਦੀ ਮਤਲਬ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਭਰੀ ਹੋਈ ਆ। ਕਿਸੇ ਵੀ ਪਾਰਟੀ ਤੋਂ ਕਹਿੰਦੇ ਸਾਨੂੰ ਉਮੀਦ ਨਹੀਂ। ਕਈ ਬਜ਼ੁਰਗਾਂ ਨੇ ਸਾਨੂੰ ਇਹ ਦੱਸਿਆ ਵੀ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਵਾਂਗੇ, ਪਰ ਕਹਿੰਦੇ ਸਾਨੂੰ ਉਮੀਦ ਕਾਂਗਰਸ ਤੋਂ ਵੀ ਨਹੀਂ, ਕਿਉਂਕਿ ਪਹਿਲਾਂ ਕਾਂਗਰਸ ਦੀ, ਅਕਾਲੀਆਂ ਦੀ, ਹਰ ਇੱਕ ਦੀ ਸਰਕਾਰ ਰਹਿ ਚੁੱਕੀ ਆ। ਕਹਿੰਦੇ ਸਾਡੇ ਪਿੰਡ ਦੀ ਸਾਰ ਕਿਸੇ ਨੇ ਨਹੀਂ ਲਈ, ਪਿੰਡ 'ਚ ਬੱਚਿਆਂ ਦੇ ਖੇਡਣ ਨੂੰ ਕੋਈ ਗਰਾਊਂਡ ਨਹੀਂ। ਇਹ ਜਗ੍ਹਾ ਤੇ ਜਿੱਥੇ ਖੜੇ ਆ, ਕਹਿੰਦੇ ਸਾਡੇ ਨਾਲ ਛੱਤ ਪਾਉਣ ਦਾ ਵਾਅਦਾ ਸੀਗਾ ਵੀ ਬਾਰਿਸ਼ 'ਚ ਬਜ਼ੁਰਗ ਲੋਕ ਆ ਕੇ ਬਹਿ ਜਾਂਦੇ ਨੇ, ਉਹ ਵੀ ਹਜੇ ਤੱਕ ਕਿਸੇ ਨੇ ਨਹੀਂ ਪਾਈ। ਤੇ ਇਹ ਕਹਿੰਦੇ ਸਾਡੀ ਜਿਹੜੀ ਆ ਆਵਾਜ਼ ਜ਼ਰੂਰ ਸਰਕਾਰਾਂ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਤੇ ਇਹ ਪ੍ਰੋਗਰਾਮ ਨੂੰ ਅਸੀਂ ਅੱਜ ਇੱਥੇ ਹੀ ਵਿਰਾਮ ਦਿੰਦੇ ਹਾਂ ਤੇ ਅਗਲੇ ਕਿਸੇ ਪਿੰਡ ਦੇ ਵਿੱਚ ਹੋਰ ਮਤਲਬ ਲੋਕਾਂ ਦੇ ਵਿਚਾਰ ਜਾਣਨ ਲਈ ਜਲਦੀ ਜਲਦੀ ਤੋਂ ਜਲਦੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਤਦ ਤੱਕ ਮੈਂ ਰਾਜੂ ਪੰਜਾਬੀ ਤੁਹਾਡੇ ਤੋਂ ਇਜਾਜ਼ਤ ਮੰਗਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਹਿੰਦ ਜੀ।